ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਜ਼ਰੀਨ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਵਿਤਾ "ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ"। ਕੱਢੇ ਚੀਰ ਪੰਡਤਾਣੀਆਂ ਸਿਰਾਂ ਅੰਦਰ, ਪੈ ਗਏ ਜਿਸਮ ਉੱਤੇ ਜਿਸ ਦਮ ਚੀਰ ਹੈ ਸਨ। ਉਸੇ ਰੂਈ ਦੇ ਬਣੇ ਨੇ ਫੇਰ ਜੰਝੂ, ਜਿਹੜੀ ਰੂਈ ਨੇ ਸਾੜੇ ਸਰੀਰ ਹੈ ਸਨ। ਉਸ ਦੇਗ ਅੰਦਰ ਉਬਲਿਆ ਲਹੂ ਜਿਹੜਾ, ਬਣੇ ਉਸੇ ਦੇ ਟਿੱਕੇ ਅਖੀਰ ਹੈ ਸਨ। ਉਹਦੇ ਚੜ੍ਹੇ ਕੁਰਬਾਨੀ ਦੇ ਸੂਰਜਾਂ ਬਿਨ, ਨੇਰਾ ਹੂੰਝ ਕੇ ਮੇਟਣੀ ਰਾਤ ਕਿਸਨੇ। ਬਣੀ ਕਿਸੇ ਦੀ ਜੱਗ ਤੇ ਬਾਤ ਰਹਿ ਜਾਏ, ਲਹੂਆਂ ਨਾਲ ਲਿਖਣੀ ਐਸੀ ਬਾਤ ਕਿਸਨੇ, ਲਹੂਆਂ ਨਾਲ ਲਿਖਣੀ ਐਸੀ ਬਾਤ ਕਿਸਨੇ। ਬਾਤਾਂ ਹੋਰ ਵੀ ਨੇ ਜੱਗ ਤੇ ਹੈਣ ਲੱਖਾਂ, ਬਾਤਾਂ ਹੋਰ ਵੀ ਨੇ ਜੱਗ ਤੇ ਹੈਣ ਲੱਖਾਂ, ਵੱਖਰੀ ਬਾਤ ਏ ਵੱਖਰੇ ਸ਼ੌਂਕ ਦੀ ਐ। ਲੈ ਕੇ ਸ਼ੀਸ਼ ਤੁਰੇ ਜਾਂ ਤਲੀ ਉੱਤੇ, ਹੁੰਦਾ ਕਿਸੇ ਤੇ ਜ਼ੁਲਮ ਇਹ ਰੋਕਦੀ ਐ। ਤੁਰੇ ਆਣ ਮਰਜੀਵੜੇ ਹੋਰ ਪਿੱਛੇ, ਤੁਰੇ ਆਣ ਮਰਜੀਵੜੇ ਹੋਰ ਪਿੱਛੇ, ਲਹੂ ਰਾਹਾਂ 'ਚ ਤਾਈਓਂ ਤਰੌਂਕਦੀ ਐ। ਪੁੱਜ ਗਈ ਚਮਕੌਰ ਸਰਹੰਦ ਅੰਦਰ, ਐਸੀ ਬਾਤ ਏ ਚਾਂਦਨੀ ਚੌਂਕ ਦੀ ਐ, ਐਸੀ ਬਾਤ ਏ ਚਾਂਦਨੀ ਚੌਂਕ ਦੀ ਐ। ਬਾਤ ਸੁਣਦਿਆਂ ਮੂੰਹ 'ਚ ਪਾਉਣ ਉਂਗਲਾਂ, ਬਾਤ ਸੁਣਦਿਆਂ ਮੂੰਹ 'ਚ ਪਾਉਣ ਉਂਗਲਾਂ, ਕਰਦੇ ਬਾਤ ਵੇਖੋ ਲੋਕ ਪਰਲੋਕ ਇਸ ਦੀ। ਇਹ ਮਾਲਕ ਵਿਸ਼ਾਲ ਹੈ ਹਿਰਦਿਆਂ ਦੀ, ਇੱਧਰ ਸੂਈ ਨਾਲੋਂ ਤਿੱਖੀ ਨੋਕ ਇਸ ਦੀ, ਇੱਧਰ ਸੂਈ ਨਾਲੋਂ ਤਿੱਖੀ ਨੋਕ ਇਸ ਦੀ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇ ਨਹੀਂ ਸਕਦੀਆਂ ਉਹ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪੈਣੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੇਂਗਾ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜੋ ਵੀ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਮੈਂ ਹਾਂ ਤੇਗ ਤੇ ਤੇਗ ਐ ਹੱਥ ਤੇਰੇ, ਮੈਂ ਹਾਂ ਤੇਗ ਤੇ ਤੇਗ ਐ ਹੱਥ ਤੇਰੇ, ਟੱਕਰ ਦੋਹਾਂ ਦੀ ਹੋਣੀ ਅਜੀਬ ਵੇਖੀਂ। ਇਸ ਟੱਕਰ ਚੋਂ ਆਈ ਆਵਾਜ਼ ਸੁਣ ਕੇ ਜਾਗ ਉੱਠਣਗੇ ਕਈ ਨਸੀਬ ਵੇਖੀਂ। ਤਖਤਾਂ ਵਾਲੇ ਹੁਣ ਹੋਣਗੇ ਤਖਤਿਆਂ ਤੇ, ਤਖਤ ਸਾਂਭਣਗੇ ਕਿਵੇਂ ਗਰੀਬ ਵੇਖੀਂ। ਮਰਨਾ ਜਾਣੇ ਜੋ ਉਹਦੀ ਖੁਦਾਈ ਖਾਤਰ, ਮਰਨਾ ਜਾਣੇ ਜੋ ਉਹਦੀ ਖੁਦਾਈ ਖਾਤਰ, ਅੱਲਾ ਰਹੇਗਾ ਉਹਦੇ ਕਰੀਬ ਵੇਖੀਂ, ਅੱਲਾ ਰਹੇਗਾ ਉਹਦੇ ਕਰੀਬ ਵੇਖੀਂ। ਮੇਰੇ ਬੇਟੇ ਦੇ ਬਾਟੀਓ ਘੁੱਟ ਭਰ ਕੇ, ਮੇਰੇ ਬੇਟੇ ਦੇ ਬਾਟੀਓ ਘੁੱਟ ਭਰ ਕੇ, ਬੁਝੇ ਚਿਹਰਿਆਂ ਉੱਤੇ ਮੁਸਕਾਨ ਆ ਜਾਊ, ਮੁਸਕਾਨ ਆਊ ਤਾਂ ਇਹਨਾਂ ਹੱਥਾਂ ਵਿੱਚ ਫਿਰ ਗਜ਼ਬ ਦੀ ਜਾਨ ਆ ਜਾਊ, ਜਾਨ ਆਊ ਤਾਂ ਨਿਕਲ ਮਿਆਨ ਵਿੱਚੋਂ, ਇਹਨਾਂ ਹੱਥਾਂ ਵਿੱਚ ਫਿਰ ਕਿਰਪਾਨ ਆ ਜਾਊ, ਇਹਨਾਂ ਹੱਥਾਂ ਵਿੱਚ ਫਿਰ ਕਿਰਪਾਨ ਆ ਜਾਊ, ਇਹਨਾਂ ਹੱਥਾਂ ਵਿੱਚ ਫਿਰ ਕਿਰਪਾਨ ਆ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।